ਸੋ ਲਾਈਵ ਤਸਵੀਰਾਂ ਦਿਖਾ ਰਿਹਾ ਜਲੰਧਰ ਤੋਂ, ਰੇਲਵੇ ਸਟੇਸ਼ਨ ਤੇ Checking ਚੱਲ ਰਹੀ ਹੈ। ਤੇ ਮੌਕੇ ਤੇ ਗੱਡੀ ਚੈੱਕ ਕੀਤੀ ਜਾ ਰਹੀ ਹੈ।
ਤੇ ਨਹੀਂ, ਮੈਂ ਤੇ ਜੀਆਰਪੀ ਦੇ ਸਟਾਫ ਤੋਂ, ਤੇ ਇੱਥੇ ਦੇ ਰਹਿਣ ਵਾਲੇ ਆ ਤੇ ਨੋਨ ਨੇ ਸਾਡੇ ਤੇ ਆਪਣੇ ਖਾਣਾ ਵਗੈਰਾ ਲੈ ਕੇ ਆਏ ਸੀਗੇ ਤੇ ਮੈਂ ਉਹਨਾਂ ਨੂੰ ਮਿਲ ਕੇ
ਫਸਟ ਆਫ ਆਲ ਭਾਜੀ, ਕੈਮਰਾ ਬੰਦ ਕਰੋ।
ਕਿਉਂ ਸਰ, ਚੈੱਕ ਕਰੋ ਗੱਡੀ।
ਕੈਮਰਾ ਬੰਦ।
ਹਾਂਜੀ।
ਕੀ ਬੰਦ?
ਕੈਮਰਾ ਬੰਦ।
ਲਾਈਵ ਚੱਲ ਰਿਹਾ ਵਾ, ਰਿਪੋਰਟਰ ਹੈ ਮੇਰੇ ਤੋਂ ਹੱਕ ਆ।
ਨਾ, ਕੈਮਰਾ ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਸਰ, ਗੱਡੀ ਚੈੱਕ ਕੀਤੀ ਜਾਵੇ ਕਾਈਂਡਲੀ। ਸਰ, ਗੱਡੀ ਚੈੱਕ ਕਰੋ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਮੈਡਮ, ਚੁੱਪ ਕਰੋ, ਅਸੀਂ ਤੁਹਾਨੂੰ ਤੁਹਾਡੇ ਨਾਲ ਨਹੀਂ ਗੱਲ ਕਰਦੇ,
ਜੀ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ
ਉਹਨਾਂ ਨਾਲ ਗੱਲ ਕਰਦੇ ਆ।
ਜੀ।
ਜਾਵੇ? ਕਾਲਾ ਮਾਲ ਵੇਚਦੇ ਪਿਆ ਤੂੰ?
ਕਿਹੜਾ ਮਾਲ?
ਕਿਹੜੀ ਗੱਲੋਂ ਗੱਡੀ ਤੂੰ ਲਾਈਵ ਹੋਇਆ ਹੈ?
ਤੁਹਾਨੂੰ ਪਤਾ ਕਿਹੜੇ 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 ਮਾਲ ਦਾ ਤੁਹਾਨੂੰ ਪਤਾ?
ਕਿਹਦੇ ਤੋਂ ਪੁੱਛ ਕੇ ਤੂੰ ਲਾਈਵ ਹੋਇਆ? ਕਿਹਦੇ ਤੋਂ ਪੁੱਛ ਕੇ ਤੂੰ ਸਾਡੀ ਵੀਡੀਓ ਸ਼ੂਟ ਕਰ ਰਿਹਾ ਹੈ?
ਕਿਹਦੇ ਕੋ? ਮੈਨੂੰ ਕਿਸੇ ਕੋ, ਮੈਨੂੰ ਕੋ ਪਿੱਛੇ ਲੋੜ। ਤੁਸੀਂ ਇੱਥੇ ਖੜੇ ਸਟੇਸ਼ਨ ਤੇ, ਤੁਸੀਂ ਸਟੇਸ਼ਨ ਤੇ ਖੜੇ ਜੀ।
ਕੈਮਰਾ ਬੰਦ ਕਰ। ਕੈਮਰਾ ਬੰਦ। ਮੈਂ ਸਟੇਸ਼ਨ ਤੇ ਖੜੀ, ਜਿੱਥੇ ਮਰਜ਼ੀ ਖੜੀ ਮੈਂ ਤੁਹਾਡਾ
ਹਾਂ, ਤੁਸੀਂ ਪੁਲਿਸ ਦੇ ਹੱਥ 'ਚ ਖੜੇ। ਗੱਡੀ ਚੈੱਕ ਕਰੋ ਸਰ, ਗੱਡੀ ਚੈੱਕ ਕਰੋ ਜੀ।
ਕਿਹੜੀ ਗੱਡੀ ਚੈੱਕ ਕਰੋ?
ਗੱਡੀ ਉਹਨਾਂ ਦੀ ਰੇਲਵੇ ਸਟੇਸ਼ਨ ਤੇ ਖੜਿਆ, ਰੇਲਵੇ ਦੇ ਜੀਆਰਪੀ ਦਾ
ਜੀ।
ਰੇਲਵੇ ਸਟੇਸ਼ਨ ਤੇ ਖੜੀ ਹੈ, ਫੈਮਿਲੀ ਮੈਂਬਰ ਨੇ ਸਾਡੇ ਉਹ।
ਬੰਦਾ ਇਹਨੇ ਨਹੀਂ, ਉਹਨਾਂ ਦੀ ਹਦੂਦ ਦੇ ਅੰਦਰ ਆ ਜੀ।
ਸਰ, ਆਪ ਹੀ ਗੱਡੀ ਚੈੱਕ ਕਰਾ ਦਿਓ।
ਕੋਈ ਗੱਲ ਨਹੀਂ ਭਾਜੀ।
ਮੈਂ ਅੰਦਰ ਨਹੀਂ ਹੈਗੀ, ਮੈਂ ਬਾਹਰ ਆ।
ਸਰ, ਗੱਡੀ ਗੱਡੀ ਸਰ ਚੈੱਕ ਕਰਾ ਦਿਓ ਜੀ।
ਤੇਰਾ ਮਤਲਬ ਨਹੀਂ ਹੈਗਾ ਲਾਈਵ, ਪਹਿਲਾਂ ਕੈਮਰਾ ਬੰਦ ਕਰ।
ਸਰ, ਉਹਨਾਂ ਨੂੰ ਕਰਾਓ।
ਗੱਡੀ ਚੈੱਕ ਕਰਾ ਦੋ। ਗੱਡੀ ਚੈੱਕ ਕਰਨੀ ਕਰ।
ਗੱਡੀ ਚ ਕਰ ਲਓ, ਮੋਰੇ ਕਰ ਲਓ ਕੈਮਰਾ।
ਇਹ ਕੀ ਕਰਨਾ ਗੱਡੀ ਚ?
ਵੇਖ ਵੇਖ ਨਾ ਕਰ, ਵੇਖ ਵੇਖ ਨਾ ਕਰ। ਤੇਰੇ ਨਾਲ ਮੈਂ ਇੱਜ਼ਤ ਨਾਲ ਗੱਲ ਕਰ ਰਿਹਾ।
ਮੈਂ ਵੀ ਇੱਜ਼ਤ ਨਾਲ ਗੱਲ ਕਰ ਲਈ।
ਹੱਥ ਹੁੱਥ ਨਾ ਮੇਰੇ ਨਾਲ ਹਿਲਾ। ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ ਮੇਰੇ ਨਾਲ।
ਜੇ ਇਹ ਤੁਸੀਂ ਕੰਮ ਕਰਨਾ ਫਿਰ ਸਾਡੇ
ਠੀਕ ਹੈ ਨਾ?
ਸਰ, ਆਪਣੇ ਲੇਡੀ ਸਟਾਫ ਤੋਂ ਉਹਨਾਂ ਨੂੰ ਬੋਲਣ ਦੇ।
ਆਪਣੀ ਕਾਰ ਹੋਏਗਾ, ਮੇਰੇ ਅੱਗੇ ਕੋਈ ਪ੍ਰੈਸ ਰਿਪੋਰਟਰ ਨਹੀਂ
ਤੁਸੀਂ ਵੀ ਸਾਡੇ ਕੇ ਕੁਛ ਨਹੀਂ ਹੈ, ਠੀਕ ਆ?
ਮੈਡਮ ਜੀ।
ਮੈਂ ਕਿਸੇ ਗੱਲ ਨਹੀਂ ਅਸੀਂ ਕਰ ਰਹੇ।
ਮੈਂ ਆਪਣਾ ਕੰਮ ਕਰ ਰਿਹਾ। ਤੁਹਾਡੇ ਨਾਲ ਦਾ ਹੀ ਹੈ।
ਅਸੀਂ ਕਿਸੇ ਮੁੰਡਿਆਂ ਨਾਲ ਨਹੀਂ ਆਏ ਹੈਗੇ ਜਿਹੜੀ ਤੂੰ ਸਾਡੀ ਵੀਡੀਓ
ਸਰ, ਇਹ ਕੀ ਲੱਗਦਾ ਤੁਹਾਡੇ? ਇਹ ਕੀ ਲੱਗਦੇ ਤੁਹਾਡੇ?
ਨੋਨ ਨੇ ਕੋਈ ਨਹੀਂ,
ਨਹੀਂ, ਕੀ ਲੱਗਦੇ ਨੇ?
ਲੋਨ ਕਰ।
ਘਰ ਦੇ ਫੈਮਿਲੀ ਮੈਂਬਰ
ਤੇ ਇਹਨਾਂ ਨੂੰ ਬੋਲਣ ਦੀ ਮਾੜੀ ਸੈਂਸ ਸਿਖਾਓ ਹਨਾ।
ਅਸੀਂ ਤੁਹਾਨੂੰ ਪਹਿਲਾਂ ਕਿਹਾ
ਜਦੋਂ ਤੁਸੀਂ ਆਪਣੀ ਡਿਊਟੀ ਕਰਦੇ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ?
ਤੂੰ ਪੁਲਿਸ ਵਾਲੇ ਲੈ ਕੇ ਆਇਆ, ਲਾਈਵ ਹੋ ਰਿਹਾ, ਕਿਹੜੇ ਗੱਲੋਂ ਲਾਈਵ ਹੋ ਰਹੀ ਹੈ?
ਨਹੀਂ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ ਜੀ।
ਨਹੀਂ, ਤੂੰ ਲਾਈਵ ਕਿਹੜੀ ਗੱਲੋਂ ਹੋ ਰਿਹਾ? ਜਦੋਂ ਮੈਂ ਤੈਨੂੰ ਪਹਿਲਾਂ ਉਹਨਾਂ ਨੇ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਹੈ, ਮੈਂ ਵੀ ਕਿਹਾ ਕਿ ਭਾਜੀ ਅਸੀਂ ਫੈਮਿਲੀ ਮੈਂਬਰ ਆ। ਫਿਰ ਤੇਰਾ ਮਤਲਬ ਹੀ ਨਹੀਂ ਹੈਗਾ ਤੂੰ ਪੁਲਿਸ ਲੈ ਕੇ ਤੇ ਮੇਰੀ ਗੱਡੀ ਤੇ Checking ਕਰਨ ਵਾਲਾ ਤੂੰ ਹੁੰਦਾ ਕੌਣ ਹੈ?
ਮੈਂ ਬਾਕੀ ਗੱਡੀਆਂ ਦੀ ਪੁਲਿਸ ਚੈੱਕ ਨਹੀਂ ਕਰਦੀ?
ਮੇਰੀ ਗੱਡੀ ਤੇ Checking ਕਰਨ ਵਾਲਾ ਹੁੰਦਾ ਕੌਣ ਹੈ?
ਬਾਕੀ ਬਾਕੀ ਗੱਡੀਆਂ ਪੁਲਿਸ ਨਹੀਂ ਚੈੱਕ ਕਰਦੀ?
ਬਿਨਾਂ ਪਰਮਿਸ਼ਨ ਦੇ ਮੇਰੀ ਗੱਡੀ ਤੇ ਹੱਥ ਕਿੱਦਾਂ ਲਾਇਆ?
ਨਾਲ ਮੁਲਾਜ਼ਮ ਆਏ, ਮੈਂ ਚੈੱਕ ਕੀਤੀ?
ਮੁਲਾਜ਼ਮ ਆਏ ਨੇ, ਮੁਲਾਜ਼ਮ ਜੇ ਅਸੀਂ ਮੁੰਡਿਆਂ ਦੇ ਵਿੱਚ ਹੋਈਏ, ਫੇਰ ਤੇਰਾ ਫਰਜ਼ ਬਣਦਾ ਲਾਈਵ ਹੋਣ ਦਾ।
ਮੁਲਾਜ਼ਮ ਚੈੱਕ ਕਰ ਰਹੇ ਆ, ਮੁਲਾਜ਼ਮ ਮੈਂ ਨਹੀਂ ਚੈੱਕ ਕਰ ਰਿਹਾ। ਮੈਂ ਸਰ, ਮੈਂ ਚੈੱਕ ਕਰ ਰਿਹਾ ਕਿ ਤੁਸੀਂ ਚੈੱਕ ਕਰ ਰਹੇ?
ਮੈਨੂੰ ਇਸ ਗੱਲ ਦਾ
ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ। ਸਾਨੂੰ ਚੱਕੀ ਲੱਗੀ, ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ।
ਮੁੰਡੇ ਹੋਣ, ਅਸੀਂ ਮੁੰਡਿਆਂ 'ਚ ਹੋਈਏ, ਲਾਈਵ ਹੋਣ ਦਾ, ਗੱਡੀ ਚੈੱਕ ਕਰਨ ਦਾ। ਜਦੋਂ ਤੂੰ ਪਹਿਲਾਂ ਆਇਆ, ਤੈਨੂੰ ਉਹਨਾਂ ਨੇ ਵੀ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਆ, ਮੈਂ ਵੀ ਕਿਹਾ ਕਿ ਅਸੀਂ ਫੈਮਿਲੀ ਮੈਂਬਰ ਆ।
ਹੈ ਨਹੀਂ ਕੁਛ ਵੀ ਯਾਰ।
ਅੱਗੇ ਵੀ ਸਾਡੇ ਜਾਓ, ਸਾਰਾ ਚੈੱਕ ਕਰ ਲਓ।
ਦੇ
ਇਹ ਹੋ ਕੇ ਗਿਆ ਜਦੋਂ ਮੈਂ ਪਹਿਲਾਂ ਕਹਿ ਰਹੀ ਸੀ ਅਸੀਂ ਫੈਮਿਲੀ ਮੈਂਬਰ ਆ, ਸਰ ਨੇ ਵੀ ਕਿਹਾ ਫੈਮਿਲੀ ਮੈਂਬਰ ਆ।
ਨਹੀਂ, ਜੇ ਤੁਸੀਂ ਫੈਮਿਲੀ ਮੈਂਬਰ ਨੇ, ਇਹਨਾਂ ਚੀਕਾਂ ਮਾਰਨ ਲਈ ਕਿਹੜੀ ਗੱਲ ਆ?
ਮਤਲਬ ਕਿ ਲਾਈਵ ਹੋਣਾ ਮਤਲਬ ਕੀ ਤੇਰਾ?
ਇਹਨਾਂ ਚੀਕਾਂ ਮਾਰਨ ਵਾਲੀ ਕੀ ਗੱਲ ਆ? ਮੈਂ ਆਪਣੀ ਫਰਜ਼ ਨਿਭਾ ਰਿਹਾ ਤੁਹਾਡੇ।
ਮੇਰੀ ਗੱਲ ਸੁਣੋ ਭਾਜੀ, ਨਾ ਬੋਲੋ।
ਮੈਂ ਬੋਲੋ। ਬੋਲੋ।
ਅਸੀਂ ਕਿਸੇ ਮੁੰਡਿਆਂ 'ਚ ਨਹੀਂ ਹੈਗੀਆਂ, ਸਾਡੇ ਨਾਲ ਕੋਈ ਮੁੰਡਾ ਨਹੀਂ ਹੈਗਾ ਜਿਹੜਾ ਤੂੰ ਪੁਲਿਸ ਲੈ ਕੇ ਆ ਕੇ ਸਾਡੀ ਗੱਡੀ ਦੀ Checking ਕਰਨ ਵਾਲਾ ਹੁੰਦਾ ਕੌਣ ਹੈ ਤੂੰ?
ਇਹ ਵੀ ਤੁਸੀਂ ਪੁਲਿਸ ਵਾਲਾ ਹੀ ਬਿਠਾਇਆ ਵਾ?
ਇਹ ਮੇਰੇ ਬ੍ਰਦਰ ਨੇ, ਸਾਡੇ ਨੋਨ 'ਚ ਨੇ।
ਹਾਂ, ਇਹ ਪੁਲਿਸ ਵਾਲਾ ਹੀ ਹੈ। ਇਹ ਪੁਲਿਸ ਵਾਲਾ ਹੀ ਹੈ ਤੇ ਬਾਕੀ ਵੀ ਪੁਲਿਸ ਵਾਲੇ ਹੀ ਆਏ ਆ।
ਔਨ ਡਿਊਟੀ ਪੁਲਿਸ ਵਾਲੇ ਮੇਰੇ ਵੀ ਹੈਗੇ ਨੇ, ਮੇਰਾ ਵੀ ਹੈਗਾ ਹੈ।
ਹਾਂ, ਤੇ ਫੇਰ ਸੱਦ ਲਓ, ਸੱਦ ਲਓ।
ਠੀਕ ਹੈ ਨਾ?
ਅਸੀਂ ਹਾਂ, ਫਿਰ ਮੈਂ ਕੀ ਕਰਾਂ ਡੀਐਸਪੀ?
ਮੇਰੇ ਵੀ ਹੈਗੇ ਨੇ ਪੁਲਿਸ ਵਾਲੇ, ਮੇਰੇ ਮਾਮਾ ਜੀ ਡੀਐਸਪੀ ਨੇ।
ਫਿਰ ਮੈਂ ਕੀ ਕਰਾਂ ਡੀਐਸਪੀ ਤੇ?
ਤੂੰ ਮੇਰੀ ਗੱਡੀ ਦੀ Checking ਕਿੱਦਾਂ ਕਰਨਾ ਹੈ?
ਮੈਨੂੰ ਕੋਈ ਟੈਨਸ਼ਨ ਨਹੀਂ ਕਿਸੇ ਡੀਐਸਪੀ ਦੀ। ਮੈਂ ਆਪਣਾ ਕੰਮ ਕਰ ਰਿਹਾ, ਮੈਨੂੰ ਕਿਸੇ ਡੀਐਸਪੀ ਦੀ ਕੋਈ ਟੈਨਸ਼ਨ ਨਹੀਂ ਗੀ।
ਡੀਐਸਪੀ ਤੇ ਫਿਰ ਤੈਨੂੰ ਨਾ
ਜਾਓ, ਡੀਐਸਪੀ ਸਾਹਿਬ ਨੂੰ ਸੱਦ ਲਓ, ਡੀਐਸਪੀ ਸਾਹਿਬ ਨੂੰ ਸੱਦ ਲਓ। ਡੀਐਸਪੀ ਸਾਹਿਬ ਡੀਸੀ ਨਹੀਂ ਲੱਗੇ ਸ਼ਹਿਰ ਦੇ?
ਤੂੰ ਵੀ ਡੀਸੀ ਨਹੀਂ ਲੱਗੇ।
ਹਾਂ, ਤੇ ਮੈਂ ਕਹਿ ਨਹੀਂ ਰਿਹਾ, ਤੁਸੀਂ ਆਪ ਕਹਿ ਰਹੇ ਡੀਐਸਪੀ ਹੈ।
ਹਾਂ, ਤੇ ਤੂੰ ਵੀ ਡੀਸੀ ਨਹੀਂ ਲੱਗਾ।
ਇਹਨਾਂ ਨੂੰ ਬੋਲਣ ਦੀ ਅਕਲ ਸਿਖਾਓ। ਜਿਹੜੇ ਨਾ ਮਾਮਾ ਡੀਐਸਪੀ ਹੈ ਤੇ ਮਾਮਾ ਜੀ ਨਾਲ ਰੱਬ ਨਹੀਂ ਲੱਗੇ। ਤੇ ਤੂੰ ਕੌਣ ਹੁੰਦੀ ਹੈ? ਤੂੰ ਕੌਣ ਹੁੰਦੀ ਹੈ? ਤੂੰ ਡੀਸੀ ਲੱਗੀ ਹੈ?
ਹਾਂ, ਡੀਸੀ ਲੱਗੀ ਆ।
ਕੀ ਡੀਸੀ ਲੱਗੀ ਹੈ?
ਤੂੰ ਕੌਣ ਹੈ?
ਤੂੰ ਕੌਣ ਹੈ? ਤੇ ਤੂੰ ਕੌਣ ਹੈ? ਬੇਵਕੂਫ ਤੂੰ ਹੈ, ਬੇਵਕੂਫ ਤੂੰ ਹੈ।
ਤੂੰ ਹੈ ਲਾਈਵ ਤੂੰ ਹੋਣਾ ਬਿਨਾਂ ਗੱਲ ਤੋਂ।
ਮੈਂ ਆਪਣਾ ਕੰਮ ਕਰ ਰਿਹਾ।
ਤੇਰੇ ਘਰ ਮਾਂ ਭੈਣ ਹੈਗੀ?
ਕੀ ਕੀ ਕਰ ਰਹੇ ਸੀ ਗੱਡੀ 'ਚ?
ਤੇਰੇ ਘਰ ਭੈਣਾਂ ਹੈਗੀ? ਭੈਣਾਂ ਦੀ ਕੋਈ ਵੀਡੀਓ ਸ਼ੂਟ ਕਿ ਮੈਨੂੰ ਆਖ ਭੈਣਾਂ ਦਾ ਕੋਈ ਏਦਾਂ ਬੈਠਾ ਹੋਵੇ, ਤੇਰੀ ਭੈਣ ਦੀ ਕੋਈ ਅਸੀਂ ਵੀਡੀਓ ਸ਼ੂਟ ਕਰੀਏ ਫੇਰ?
ਕੀ ਸਾਡੇ ਤੁਸੀਂ ਇੱਥੇ ਸਟੇਸ਼ਨ ਤੇ ਖੜੇ ਸੀ ਨਾ, ਠੀਕ ਆ?
ਮੈਂ ਔਨ ਡਿਊਟੀ ਆ, ਮੈਂ ਜੌਬ ਤੇ ਸੀ, ਠੀਕ ਹੈ ਨਾ? ਮੇਰਾ ਜੌਬ ਦਾ ਕੰਮ ਹੈ।
ਇੱਥੇ ਕਿਹੜੀ ਤੁਸੀਂ ਇੱਥੇ ਕਿਹੜੀ ਔਨ ਡਿਊਟੀ ਤੁਸੀਂ, ਇੱਥੇ ਕਿਹੜੀ ਤੁਸੀਂ ਪੁਲਿਸ ਦੀ ਭੂਮਿਕਾ ਨਿਭਾ ਰਹੇ ਔਨ ਡਿਊਟੀ ਹੋ ਕੇ?
ਆਏ ਸੀਗੇ। ਔਨ ਡਿਊਟੀ ਮੈਂ ਸੀਗੀ, ਮੇਰੀ ਫੈਮਿਲੀ ਭੁੱਖ ਲੱਗੀ ਸੀ, ਅਸੀਂ ਖਾਣ ਆਏ ਸੀ।
ਹੈ ਨਹੀਂ, ਇੱਥੇ ਕਿਹੜੀ, ਨਹੀਂ, ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਤੁਸੀਂ ਡਿਊਟੀ ਦੀ?
ਉਹਨਾਂ ਨੇ ਦੇਖਿਆ ਕਿ
ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਹੈ?
ਡਿਊਟੀਆਂ ਨਿਭਾਉਣੀਆਂ ਮੈਨੂੰ ਨਹੀਂ ਸਿਖਾ।
ਹਾਂ, ਤੇ ਸਾਨੂੰ ਵੀ ਨਾ ਸਿਖਾਓ।
ਮਾੜੀ ਮੋਟੀ ਸਾਮੀ ਨਹੀਂ ਹੈਗੀ, ਠੀਕ ਹੈ ਨਾ?
ਕੀ ਉਹ ਸਾਮੀ ਸਾਮੀ ਹੋਊਗੇ ਆਪਣੇ ਘਰ ਚ ਹੋਊਗੀ, ਸਾਨੂੰ ਕੋਈ ਟੈਨਸ਼ਨ ਨਹੀਂ ਹੈ ਤੇਰੇ ਅੱਗੇ ਸਾਮੀ ਦੀ।
ਮੇਰੇ ਪਿੱਛੇ ਵੀ ਬਹੁਤ ਨੇ।
ਸਾਨੂੰ ਕੋਈ ਸਾਮੀ ਦੀ ਟੈਨਸ਼ਨ ਨਹੀਂ ਹੈ।
ਉਹ ਜਾਓ ਯਾਰ, ਤੁਸੀਂ ਕਿੱਥੇ ਲੈ ਆ?
ਨਾ ਕਰਨਾ ਬਹੁਤ, ਪਤਾ ਨਹੀਂ ਕਿੰਨੇ ਪ੍ਰੈਸ ਰਿਪੋਰਟਰ ਬਣਾਤਾ ਹੈ।
ਤੇ ਤੁਹਾਨੂੰ ਇੱਥੇ ਕਿੰਨੇ ਹੱਕ ਦੇਤਾ ਗੱਡੀ ਲਾ ਕੇ ਖੜੇ ਹੁੰਦਾ ਹੈ?
ਰੇਲਵੇ ਸਟੇਸ਼ਨ ਤੇ ਮੈਂ ਸਟੇਸ਼ਨ ਤੇ ਤੂੰ ਰੋਕ ਨਹੀਂ ਸਕਦਾ ਕਿਸੇ ਦੀ ਗੱਡੀ ਨੂੰ।
ਹੈਂ? ਤੇ ਫਿਰ ਪੁਲਿਸ ਹੀ ਚੈੱਕ ਕਰ ਰਹੀ, ਮੈਂ ਨਹੀਂ ਚੈੱਕ ਕਰ ਰਿਹਾ।
ਕੀ ਨਿਕਲਿਆ ਗੱਡੀ ਚੋਂ?
ਹੈ?
ਕੀ ਬਰਾਮਦ ਹੋਇਆ ਤੈਨੂੰ ਗੱਡੀ ਚੋਂ?
ਤੇ ਚੈੱਕ ਨਹੀਂ ਪੁਲਿਸ ਦਾ ਕਰਨਾ ਫਰਜ਼ ਨਹੀਂ?
ਬਰਾਮਦ ਕੀ ਹੋਇਆ?
ਨਾ ਹੋਵੇ,
ਪੁੱਛਣ ਨਹੀਂ ਤੈਨੂੰ ਮੇਰੀ ਗੱਡੀ ਚੋਂ ਬਰਾਮਦ ਕੀ ਹੋਇਆ?
ਨਾ ਹੋਵੇ ਤੇ ਪੁਲਿਸ ਚੈੱਕ ਨਹੀਂ ਕਰ ਸਕਦੇ? ਤੂੰ ਡੀਸੀ ਲੱਗੀ ਹੈ।
ਹਾਂ ਲੱਗੀ ਆ, ਤੂੰ ਦੱਸ ਕੀ ਕਰੇਗਾ?
ਕੀ ਕਰਾਂਗਾ? ਆਪਣੀ Checking ਕਰਾਓ, ਗੱਲ ਮੁੱਕੀ।
ਜਾਓ ਜੀ, ਜਾਓ ਮੈਡਮ।
ਅਕਲ ਸਿਖਾਓ ਭਾਈ ਇਹਨਾਂ ਨੂੰ, ਹਨਾ?
ਕਹਿ ਤੁਹਾਨੂੰ ਭਾਜੀ ਮੈਂ
ਜੇ ਇਹਨਾਂ ਦਾ ਮਾਮਾ ਡੀਐਸਪੀ ਤੇ ਮਾਮਾ ਜੀ ਡੀਸੀ ਥੋੜੀ ਲੱਗ ਗਏ ਆ।
ਸਮਝਾ
ਮਾਮਾ ਜੀ ਰੂਲ ਨਹੀਂ, ਮਾਮਾ ਜੀ ਦੀ ਗੱਡੀ ਨਹੀਂ ਚੈੱਕ ਹੋ ਸਕਦੀ, ਹਨਾ?
ਕੱਟ ਦੋ।
ਮਾਮਾ ਜੀ ਦੀ ਜਦੋਂ ਗੱਡੀ ਨਹੀਂ ਚੈੱਕ ਹੋ ਸਕਦੀ, ਇਹ ਗੱਡੀ ਪੁਲਿਸ ਨੇ ਚੈੱਕ ਕੀਤੀ ਹੈ।
ਅਸੀਂ ਫੈਮਿਲੀ ਮੈਂਬਰ ਆ। ਉਹਨਾਂ ਨੇ ਕਿਹਾ ਸੀ ਕਿ ਮੈਨੂੰ ਲੋਨ ਤੇ ਨੇ, ਫਿਰ ਤੂੰ ਪੁਲਿਸ ਨੂੰ ਲੈ ਕੇ ਕਿਹੜੀ ਗੱਲੋਂ ਆਇਆ ਗੱਡੀ ਚੈੱਕ ਕਰਨ?
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਉਹ ਚਲੋ ਕੋਈ ਨਹੀਂ, ਉਦਾਂ ਦੀ ਗੱਲ ਹੁੰਦੀ ਆ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਜਦੋਂ ਭਾਜੀ ਤੁਹਾਨੂੰ ਇਹ ਪਹਿਲਾਂ ਕਹਿ ਚੁੱਕੇ ਆ ਕਿ ਅਸੀਂ ਨੋਨ ਚ ਵਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਮਤਲਬ ਕਿ ਕੁੜੀਆਂ ਪੁਲਿਸ ਲੈ ਕੇ ਆਂਦੀ ਮੇਰੀ ਗੱਡੀ ਚੈੱਕ ਕਰਨ ਦਾ।
ਉਹ ਚਲੋ ਕੋਈ ਨਹੀਂ, ਉਦਾਂ ਲੱਗਦਾ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਚੈੱਕ ਕਰ ਰਿਹਾ ਤੇ ਮਤਲਬ ਕਿ ਲਾਈਵ ਹੋਣ ਦਾ।
ਚਲੋ ਕੋਈ ਨਹੀਂ,
ਮੈਂ ਲਾਈਵ ਚਲਾ ਰਿਹਾ।
ਕਿਹੜੀ ਗੱਲੋਂ ਲਾਈਵ ਤੂੰ ਹੋ ਰਿਹਾ?
ਜਾਓ ਜਾ ਕੇ ਰਿਟ ਪਾ ਦਿਓ, ਰਿਟ ਪਾ ਦਿਓ ਜਾ ਕੇ,
ਰਿਟ ਪਾਣੀ ਸੌਖੀ ਨਹੀਂ ਹੈਗੀ।
ਪਾ ਦਿਓ ਤੁਸੀਂ, ਤੁਹਾਨੂੰ ਹੀ ਕਹਿ ਰਿਹਾ।
ਪਾਣੀ ਨੂੰ ਹੱਥ ਪਾਣਾ ਸੌਖਾ ਨਹੀਂ ਹੈਗਾ, ਠੀਕ ਹੈ?
ਕੀ ਕੀ
ਮਾੜੀ ਮੋਟੀ ਸਾਮੀ ਨਹੀਂ ਹੈਗੀ, ਲਵਾਣੀਆਂ ਵੀ ਧੀਆਂ ਨੇ ਵੀ ਇੱਥੇ।
ਸਾਨੂੰ ਸਾਮੀ ਸੁਮੀ ਕੋਈ ਟੈਨਸ਼ਨ ਨਹੀਂ ਹੈ, ਨਾ ਸਾਨੂੰ ਪੈਸੇ ਪੂਸੇ ਦੀ ਟੈਨਸ਼ਨ ਹੈ। ਉਹ ਭੁਲੇਖਾ ਕੱਢ ਦੋ ਤੁਸੀਂ ਆ।
ਤੂੰ ਲਾਈਵ ਹੋਏਗਾ ਤੇ ਆਪਣਾ ਆਪ ਦਿਖਾਏਗਾ। ਗੱਲਾਂ ਮੌਤ
ਸੋ ਇਹ ਤਸਵੀਰਾਂ ਨੇ ਜਲੰਧਰ ਦੀਆਂ, ਦੱਸਦੀ ਕਿ ਅਜਿਹੀਆਂ ਲੜਕੀਆਂ ਰਾਤ ਨੂੰ ਸਟੇਸ਼ਨ ਤੇ ਘੁੰਮ ਰਹੀਆਂ ਨੇ।
ਜੋ ਕਹਿੰਦੇ ਖਾਣਾ ਪੀਣਾ ਆਇਆ, ਮੈਂ ਕਿਹਾ ਚੱਲ ਤੇ ਖਾ ਬਿਲਕੁਲ ਬਿਲਕੁਲ ਬਿਲਕੁਲ, ਭੇਜ ਤੋਰੀ ਗਈ ਹੈ ਵੈਸੇ।
ਇਹਦਾ ਬੰਦਾ ਭੈੜਾ ਜਿਹਾ ਲੱਗਦਾ।
ਸੋ ਲਾਈਵ ਤਸਵੀਰਾਂ ਤੁਸੀਂ ਜਲੰਧਰ ਦੇਖ ਸਕਦੇ ਹੋ। ਮੌਕੇ ਤੇ ਲੜਕੀ ਵੱਲੋਂ ਹੰਗਾਮਾ ਵੀ ਕਾਫੀ ਕੀਤਾ ਗਿਆ। ਮੌਕੇ ਦੇ ਨਾਲ ਮੁਲਾਜ਼ਮ ਬੈਠਾ ਸੀਗਾ ਜੀਆਰਪੀ ਦਾ। ਸੋ ਲੜਕੀ ਵੱਲੋਂ ਕਾਫੀ ਧੌਂਸ ਦਿਖਾਈ ਗਈ ਅਫਸਰਸ਼ਾਹੀ ਦੀ। ਸੋ ਜਲੰਧਰ ਦੀਆਂ ਤਸਵੀਰਾਂ ਨੇ। ਸੋ ਸਰ, ਇੱਥੇ ਬਾਕੀ ਵੀ ਗੱਡੀਆਂ ਲੱਗੀਆਂ ਉਹਨਾਂ Checking ਕਰਨਾ ਤੁਹਾਡਾ ਫਰਜ਼ ਹੈ, ਹਨਾ?
Checking ਕਰੀ ਦੀ ਆ ਹੁਣ।
ਹਨਾ?
ਕਹਿੰਦਾ ਵਾ ਮੁਲਾਜ਼ਮ ਸਾਹਿਬ ਦੱਸਦੇ ਪਏ ਵੀ ਮੇਰੇ
ਨਹੀਂ, ਭਾਵੇਂ ਰਿਲੇਟਿਵ ਹੋਵੇ, ਇਹ ਗੱਡੀ ਕੋਈ ਚੈੱਕ ਕੀਤੀ ਕੋਈ ਐਡਾ ਵੱਡਾ ਮੈਟਰ ਨਹੀਂ, ਹਨਾ?
ਨਹੀਂ, ਕੋਈ ਗੱਲ ਨਹੀਂ।
ਜੋ ਲੜਕੀ ਬਣਾ ਰਹੀ ਸੀਗੀ।
ਫਰਜ਼ ਆ, ਆਪਾਂ ਚੈੱਕ ਕਰਨਾ।
ਬਿਲਕੁਲ।
ਆ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਉਹ ਕਿੱਧਰ ਗਏ ਨੇ ਭਾਈ ਤੁਹਾਡੇ ਨਾਲ?
ਸੋ ਇਹ ਤਸਵੀਰਾਂ ਜਲੰਧਰ ਰੇਲਵੇ ਸਟੇਸ਼ਨ ਦੀਆਂ ਨੇ। ਸੋ ਇਹਨਾਂ ਤਸਵੀਰਾਂ ਨਾਲ ਮੈਂ ਰੰਜਮ ਥਾਪੜ ਤੁਹਾਡੇ ਨਾਲ ਅਲਵਿਦਾ। ਤੁਸੀਂ।